ਅੱਛਾ, ਵਰਤ ਦੀ ਕੀ ਪਰੰਪਰਾ?
ਮੈਂ ਤੁਹਾਨੂੰ ਉਹੀ ਦੱਸਦਾ, ਇਹ ਇੱਕ ਤੇ ਇੱਕ ਧਾਰਮਿਕ ਗਿਣੀ ਜਾਂਦੀ, ਇੱਕ ਸਾਇੰਸ ਦੇ ਥਰੂ ਗਿਣਿਆ ਜਾਂਦਾ ਜੀ।
ਚਲੋ, ਸਾਨੂੰ ਦੱਸੋਗੇ ਦੋਵੇਂ ਚੀਜ਼ਾਂ ਜੀ?
ਜਦੋਂ ਇਹ ਮੌਸਮ ਚੇਂਜ ਹੁੰਦਾ ਆ, ਇਹ ਮੌਸਮ ਚੇਂਜ ਹੋ ਰਿਹਾ ਜੀ।
ਹਾਂਜੀ, ਬਿਲਕੁਲ ਠੀਕ ਹੈ ਜੀ।
ਜਦੋਂ ਆਪਾਂ ਸਾਇੰਸ ਦੇ ਤੌਰ ਦੱਸਣ ਲੱਗਣਾ ਜੀ, ਜਿਹੜਾ ਆਪਾਂ ਵਰਤ ਰੱਖਦੇ ਨੇ, ਵਰਤ ਤੇ ਰੱਖਦੇ ਆ ਨਾ ਜੀ, ਵਰਤ ਦੇ ਨਾਲ ਸਾਡਾ ਜਿਹੜਾ ਸਰੀਰ ਆ ਉਸ ਚੀਜ਼ ਨੂੰ ਪਚਾਉਣਾ ਸ਼ੁਰੂ ਕਰਦਾ। ਪਹਿਲਾਂ ਆਪਾਂ ਹੋਰ ਕੁਝ ਖਾਧਾ ਹੁੰਦਾ ਹੈ, ਮੌਸਮ ਮੌਸਮ ਦਾ ਵੀ ਚੇਂਜਿੰਗ ਆਉਂਦੀ ਹੈ, ਹਰ ਇੱਕ ਚੀਜ਼ ਦੀ ਚੇਂਜਿੰਗ ਆਉਂਦੀ ਹੈ। ਇਸ ਚੀਜ਼ ਦੇ ਨਾਲ ਆਪਣਾ ਸਰੀਰ ਹੈ ਨਾ ਜਿਹੜਾ, ਇਹ ਵਰਤ ਰੱਖਣ ਦੇ ਨਾਲ ਵੀ ਥੋੜਾ ਜਿਹਾ ਕਾਇਮ ਹੋ ਜਾਂਦਾ ਆ।
ਹੂੰ ਕਾਇਮ ਹੋ ਜਾਂਦਾ?
ਬਿਲਕੁਲ ਜੀ।
ਕਮਜ਼ੋਰੀ ਨਹੀਂ ਆ ਜਾਂਦੀ?
ਨਾ ਜੀ ਨਾ, ਕਮਜ਼ੋਰੀ ਨਹੀਂ ਆਉਂਦੀ, ਬਿਲਕੁਲ ਕਮਜ਼ੋਰੀ ਨਹੀਂ ਆਏਗੀ ਜੀ।
ਅੱਛਾ, ਸਾਇੰਸ ਦੇ ਮੁਤਾਬਕ?
ਹਾਂਜੀ, ਬਿਲਕੁਲ ਕਮਜ਼ੋਰੀ ਨਹੀਂ ਆਏਗੀ।
ਆਸਥਾ ਦੇ ਮੁਤਾਬਕ ਕੀ ਹੈ?
ਆਸਥਾ ਦੇ ਮੁਤਾਬਕ ਇਹ ਆ ਕਿ ਆਪਾਂ ਉਸ ਪਰਮਾਤਮਾ ਦਾ ਨਾਮ ਹੀ ਲੈਂਦੇ ਹਾਂ, ਉਸ ਮਾਂ ਦਾ ਨਾਮ ਹੀ ਲੈਂਦੇ ਆ।
ਤੇ ਅੱਠ ਦੇ ਅੱਠ ਦਿਨ ਵਰਤ ਰੱਖਣਾ ਅੱਛਾ, ਇੱਕ ਕਰਵਾ
ਰੱਖਣਾ ਚਾਹੀਦੇ ਆ। ਤੁਸੀਂ, ਮੈਂ ਇੱਕ ਗੱਲ ਪੁੱਛਦਾ ਸੁਮੀ, ਤੁਸੀਂ ਅੱਠ ਦਿਨ ਵਰਤ ਰੱਖੇ ਆ?
ਜੀ, ਮੈਂ ਨਹੀਂ ਜੀ ਰੱਖਿਆ।
ਤੁਸੀਂ ਐਰਕੀ ਵਰਤ ਰੱਖ ਕੇ ਵੇਖੋ, ਤੁਸੀਂ ਫਿਰ ਦੱਸਿਓ ਤੁਹਾਨੂੰ ਸਰੀਰ 'ਚ ਕਮਜ਼ੋਰੀ ਆਉਂਦੀ ਆ ਕਿ ਪਾਵਰ ਆਉਂਦੀ ਆ।